ਇੰਗਲੈਂਡ ਦੇ ਲੰਡਨ ਸ਼ਹਿਰ ਵਿੱਚ, ਜਿੱਥੇ ਭਾਰਤੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਨੇ, ਆਮ ਦਿਨਾਂ ਵਾਂਗ ਇੱਕ ਮੋਬਾਈਲ ਰਿਪੇਅਰ ਦੀ ਦੁਕਾਨ ਤੇ ਇੱਕ ਸ਼ਖਸ ਆਪਣਾ ਮੋਬਾਈਲ ਠੀਕ ਕਰਵਾਉਣ ਦੇ ਲਈ ਆਉਂਦਾ ਹੈ। ਦੁਕਾਨਦਾਰ ਆਮ ਦੀ ਤਰ੍ਹਾਂ ਇਸ ਮੋਬਾਈਲ ਨੂੰ ਖੋਲ੍ਹ ਕੇ ਉਸ ਨੂੰ ਚੈੱਕ ਵੀ ਕਰਦਾ ਹੈ। ਮੋਬਾਈਲ ਨੂੰ ਚਾਰਜ ਕਰਦਾ ਹੈ ਤਾਂ ਉਸ ਨੂੰ ਮੋਬਾਈਲ ਦੇ ਅੰਦਰ ਕੁਝ ਛੁਪਾਈਆਂ ਗਈਆਂ ਫਾਈਲਜ਼ ਮਿਲਦੀਆਂ ਨੇ ਅਤੇ ਫੋਲਡਰਜ਼ ਨੂੰ ਲੌਕ ਲਗਾਇਆ ਹੁੰਦਾ ਹੈ। ਦੁਕਾਨਦਾਰ ਜਦੋਂ ਇਹਨਾਂ ਫਾਈਲਜ਼ ਨੂੰ ਖੋਲ੍ਹਦਾ ਹੈ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ। ਉਹ ਤੁਰੰਤ ਫੋਨ ਨੂੰ ਲੈ ਕੇ ਪੁਲਿਸ ਦੇ ਕੋਲ ਜਾਂਦਾ ਹੈ, ਜਿਸ ਤੋਂ ਬਾਅਦ ਬਹੁਤ ਹੀ ਘਿਨਾਉਣੇ ਅਪਰਾਧਾਂ ਦਾ ਪਰਦਾਫਾਸ਼ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਬ੍ਰਿਟੇਨ ਵਿੱਚ ਇੱਕ ਮੋਬਾਈਲ ਦੀ ਦੁਕਾਨ ਤੇ ਠੀਕ ਹੋਣ ਦੇ ਲਈ ਆਏ ਮੋਬਾਈਲ ਦੇ ਰਾਹੀਂ ਇੱਕ ਸੰਗੀਨ ਅਪਰਾਧ ਦਾ ਪਰਦਾਫਾਸ਼ ਹੋਇਆ ਅਤੇ ਪੁਲਿਸ ਦੀ ਜਾਂਚ ਤੋਂ ਬਾਅਦ ਅਦਾਲਤ ਨੇ ਇੱਕ ਸਖਤ ਫੈਸਲਾ ਸੁਣਾਇਆ। ਇਸ ਫੈਸਲੇ ਦੇ ਵਿੱਚ ਇੱਕ ਭਾਰਤੀ ਮੂਲ ਦੇ ਛੱਬੀ ਸਾਲਾ ਨੌਜਵਾਨ ਵਿਰੁਜ ਪਟੇਲ ਨੂੰ ਬਾਈ ਸਾਲਾਂ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ, ਜਦਕਿ ਉਸਦੇ ਵੱਡੇ ਭਰਾ ਕਿਸ਼ਨ ਪਟੇਲ ਨੂੰ ਪੰਦਰਾਂ ਮਹੀਨਿਆਂ ਦੇ ਲਈ ਜੇਲ੍ਹ ਦੀ ਸਜ਼ਾ ਸੁਣਾਈ ਗਈ। ਹੁਣ ਸਵਾਲ ਇਹ ਹੈ ਕਿ ਆਖਿਰ ਇਸ ਮੋਬਾਈਲ ਦੇ ਵਿੱਚ ਅਜਿਹਾ ਕੀ ਸੀ ਜਿਸ ਨੇ ਦੋਵਾਂ ਭਰਾਵਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ? ਤਾਂ ਇਸ ਮੋਬਾਈਲ ਦੇ ਵਿੱਚ ਕੈਦ ਸੀ ਭਿਆਨਕ ਅਪਰਾਧ ਦੀਆਂ ਤਸਵੀਰਾਂ, ਜਿਸ ਨੇ ਆਮ ਅਤੇ ਸਿਆਣੇ ਦਿਖਣ ਵਾਲੇ ਦੋਵੇਂ ਨੌਜਵਾਨਾਂ ਦੇ ਨਕਾਬ ਪਿੱਛੇ ਹੈਵਾਨੀਅਤ ਭਰੇ ਚਿਹਰਿਆਂ ਦਾ ਪਰਦਾਫਾਸ਼ ਕੀਤਾ। ਤੀਹ ਸਾਲਾ ਕਿਸ਼ਨ ਪਟੇਲ ਆਪਣੇ ਖਰਾਬ ਮੋਬਾਈਲ ਨੂੰ ਲੈ ਕੇ ਇੱਕ ਮੋਬਾਈਲ ਰਿਪੇਅਰ ਦੀ ਦੁਕਾਨ ਤੇ ਠੀਕ ਕਰਵਾਉਣ ਦੇ ਲਈ ਲੈ ਕੇ ਗਿਆ। ਜਦੋਂ ਦੁਕਾਨਦਾਰ ਨੇ ਮੋਬਾਈਲ ਚੈੱਕ ਕੀਤਾ ਤਾਂ ਉਸ ਦੇ ਵਿੱਚ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਵਰਗੀ ਘਿਨਾਉਣੀ ਵਾਰਦਾਤ ਨੂੰ ਰਿਕਾਰਡ ਕੀਤਾ ਹੋਇਆ ਸੀ। ਇਸ ਵੀਡੀਓ ਦੇ ਵਿੱਚ ਕਿਸ਼ਨ ਦਾ ਛੋਟਾ ਭਰਾ ਵਿਰੁਜ ਪਟੇਲ ਨਜ਼ਰ ਆਉਂਦਾ ਹੈ। ਇਸ ਘਟਨਾ ਨੂੰ ਕਿਸ਼ਨ ਪਟੇਲ ਨੇ ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕੀਤਾ ਸੀ। ਇੰਨਾ ਹੀ ਨਹੀਂ, ਮੋਬਾਈਲ ਦੇ ਵਿੱਚ ਹੋਰ ਬੱਚਿਆਂ ਅਤੇ ਮਹਿਲਾਵਾਂ ਦੇ ਨਾਲ ਯੌਨ ਸ਼ੋਸ਼ਣ ਦੀਆਂ ਘਟਨਾਵਾਂ ਨੂੰ ਵੀ ਰਿਕਾਰਡ ਕੀਤਾ ਗਿਆ ਸੀ, ਜੋ ਵਿਰੁਜ ਪਟੇਲ ਦੇ ਵੱਲੋਂ ਅੰਜਾਮ ਦਿੱਤੀਆਂ ਗਈਆਂ। Metropolitan Police ਨੇ ਇਹਨਾਂ ਦੋਵਾਂ ਨੌਜਵਾਨਾਂ ਦੇ ਘਰੇ ਛਾਪੇਮਾਰੀ ਕਰਕੇ ਸਾਰੇ ਡਿਵਾਈਸ ਜ਼ਬਤ ਕਰਕੇ ਵੀਡੀਓਜ਼ ਬਰਾਮਦ ਕੀਤੀਆਂ, ਜਿਨ੍ਹਾਂ ਦੇ ਵਿੱਚ ਵਿਰੁਜ ਦਾ ਚਿਹਰਾ ਨਜ਼ਰ ਆ ਰਿਹਾ ਹੈ। ਇਹ ਅਪਰਾਧ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਏ ਸਨ, ਪਰ ਪੁਲਿਸ ਨੂੰ ਸ਼ੱਕ ਹੈ ਕਿ ਦੋਵਾਂ ਨੌਜਵਾਨਾਂ ਨੇ ਮੌਜੂਦਾ ਸਮੇਂ ਦੇ ਵਿੱਚ ਵੀ ਅਜਿਹੇ ਕੰਮਾਂ ਨੂੰ ਜਾਰੀ ਰੱਖਿਆ ਹੋਇਆ ਸੀ। ਦੋਵਾਂ ਦੇ ਅਪਰਾਧ ਸਾਬਿਤ ਹੋਣ ਤੋਂ ਬਾਅਦ Snaresbrook Crown Court ਨੇ ਦੋਵਾਂ ਨੌਜਵਾਨਾਂ ਨੂੰ ਸਜ਼ਾ ਸੁਣਾਈ ਹੈ। ਕਿਸ਼ਨ ਪਟੇਲ ਨੇ ਬੱਚਿਆਂ ਦੀਆਂ ਅਸ਼ਲੀਲ ਤਸਵੀਰਾਂ ਰਿਕਾਰਡ ਕਰਨ ਅਤੇ ਉਹਨਾਂ ਨੂੰ ਛੁਪਾ ਕੇ ਰੱਖਣ ਦਾ ਅਪਰਾਧ ਕਬੂਲ ਕੀਤਾ। ਉਸ ਨੂੰ ਪੰਦਰਾਂ ਮਹੀਨਿਆਂ ਦੀ ਜੇਲ੍ਹ ਅਤੇ ਦਸ ਸਾਲਾਂ ਦਾ ਪ੍ਰੀਵੈਂਸ਼ਨ ਆਰਡਰ ਵੀ ਮਿਲਿਆ ਹੈ। ਉਧਰ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਡਿਟੈਕਟਿਵ ਸਾਰਜੈਂਟ ਰੌਬ ਬਲੈਂਟ ਦਾ ਕਹਿਣਾ ਹੈ ਕਿ ਇਹ ਦੋਵੇਂ ਨੌਜਵਾਨ ਬੱਚਿਆਂ ਤੇ ਔਰਤਾਂ ਦੇ ਲਈ ਵੱਡਾ ਖਤਰਾ ਸਨ ਅਤੇ ਇਹ ਸਜ਼ਾ ਉਹਨਾਂ ਨੂੰ ਰੋਕਣ ਦੇ ਲਈ ਬਹੁਤ ਜ਼ਰੂਰੀ ਸੀ। ਪੁਲਿਸ ਨੇ ਹੋਰ ਪੀੜਤਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਅੱਗੇ ਆਉਣ, ਖਾਸ ਕਰਕੇ ਜੋ ਵਿਰੁਜ ਤੇ ਕਿਸ਼ਨ ਪਟੇਲ ਦੇ ਸੰਪਰਕ ਦੇ ਵਿੱਚ ਆਏ ਹੋਣ। ਇਹ ਕੇਸ ਭਾਰਤੀ ਭਾਈਚਾਰੇ ਦੇ ਲਈ ਬਹੁਤ ਨਿਰਾਸ਼ਾ ਪੈਦਾ ਕਰ ਰਿਹਾ ਹੈ ਅਤੇ ਬ੍ਰਿਟੇਨ ਦੇ ਵਿੱਚ ਬੱਚਿਆਂ ਦੀ ਸੁਰੱਖਿਆ ਲਈ ਵਧੇਰੇ ਜਾਂਚਾਂ ਦੀ ਮੰਗ ਵੀ ਵੱਧ ਗਈ ਹੈ।